Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਿਲਟਰੀ ਦੀ ਸੇਵਾ ਦੇ ਦੌਰਾਨ ਸੰਨ 1949 ਵਿੱਚ ਸੋਢੀ ਹਰਭਜਨ ਸਿੰਘ ਜੀ ਦੀ ਪੋਸਟਿੰਗ ਮਾਊਂਟ ਆਬੂ ਵਿੱਚ ਹੋ ਗਈ। ਉੱਥੇ ਇੱਕ ਦਿਨ ਉਹਨਾਂ ਨੂੰ ਆਰਮੀ ਹੈੱਡਕੁਆਟਰ ਤੋਂ ਚਿੱਠੀ ਮਿਲੀ, ਜਿਸ ਵਿੱਚ ਲਿਖਿਆ ਸੀ ਕਿ ਮੈਂ ਆਬੂ ਰੋਡ ਤੇ ਸਥਿਤ ਕ੍ਰਿਸਚੀਅਨ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਮਿਲ ਕੇ ਇੱਕ ਫੌਜੀ ਦੀ ਕਬਰ, ਜਿਹੜੀ ਕਿ ਉੱਥੇ ਕਬਰਸਤਾਨ ਵਿੱਚ ਬਣੀ ਹੋਈ ਸੀ, ਦਾ ਚਾਰਜ ਲੈ ਕੇ ਮੁੜ ਯੂਕੇ ਹਾਈ ਕਮਿਸ਼ਨਰ ਨੂੰ ਸੌਂਪ ਦਿਆਂ। ਚਿੱਠੀ ਸੋਢੀ ਹਰਭਜਨ ਸਿੰਘ ਜੀ ਨੂੰ ਸੰਬੋਧਿਤ ਸੀ ਅਤੇ ਉਸ ਦੀ ਨਕਲ ਕ੍ਰਿਸਚੀਅਨ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਅਤੇ ਯੂਕੇ ਹਾਈ ਕਮਿਸ਼ਨਰ ਨੂੰ ਗਈ ਹੋਈ ਸੀ। ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਉਸ ਦਾ ਹਵਾਲਾ ਦੇ ਕੇ ਆਬੂ ਰੋਡ ਦੇ ਪ੍ਰਧਾਨ ਨੂੰ ਲਿਖਿਆ ਤਾਂ ਉਹਨਾਂ ਦਾ ਉੱਤਰ ਆਇਆ ਕਿ ਉਹ ਖੁਦ 20 ਜੂਨ ਨੂੰ ਉਸ ਕਬਰ ਦਾ ਚਾਰਜ ਲੈ ਲੈਣ। ਜਦੋਂ ਸੋਢੀ ਹਰਭਜਨ ਸਿੰਘ ਜੀ ਉੱਥੇ ਪੁੱਜੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਫਾਦਰ ਬਰਾਊਨ ਉੱਥੋਂ ਦੇ ਪ੍ਰਧਾਨ ਹਨ, ਜਿਹੜੇ ਕਿ ਕਿਸੇ ਹੋਰ ਮੁਲਕ ਤੋਂ ਆਏ ਹੋਏ ਸਨ ਅਤੇ ਇੱਥੇ ਕ੍ਰਿਸਚੀਅਨ ਮਤ ਦਾ ਪ੍ਰਚਾਰ ਕਰ ਰਹੇ ਸਨ। ਫਾਦਰ ਸਾਹਿਬ ਨੇ ਸੋਢੀ ਹਰਭਜਨ ਸਿੰਘ ਜੀ ਨੂੰ ਕਿਹਾ ਕਿ ਸਾਡਾ ਸੈਕਟਰੀ 12 ਵਜੇ ਆਵੇਗਾ। ਇਸ ਲਈ ਸਮਾਂ ਬਿਤਾਉਣ ਖਾਤਰ ਸੋਢੀ ਹਰਭਜਨ ਸਿੰਘ ਜੀ ਗਿਰਜੇ ਵਿੱਚ ਲੱਗੀਆਂ ਹੋਈਆਂ ਤਸਵੀਰਾਂ ਦਾ ਵੇਰਵਾ ਉਹਨਾਂ ਪਾਸੋਂ ਪੁੱਛਦੇ ਰਹੇ, ਜੋ ਕਿ ਉਹਨਾਂ ਨੇ ਬੜੇ ਵਿਸਤਾਰ ਸਹਿਤ ਸਮਝਾਇਆ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਮੈਨੂੰ ਤੁਹਾਡੀ ਕਨਫੈਸ਼ਨ ਭਾਵ ਪਾਪਾਂ ਦੀ ਕਬੂਲੀ ਵਾਲੀ ਰਸਮ ਬੜੀ ਚੰਗੀ ਲੱਗੀ ਹੈ, ਜਿਸ ਅਨੁਸਾਰ ਗੁਨਾਹਗਾਰ ਬੰਦਾ ਤੁਹਾਡੇ ਪਾਸ ਆ ਕੇ ਆਪਣੇ ਗੁਨਾਹਾਂ ਨੂੰ ਕਬੂਲਦਾ ਹੈ ਅਤੇ ਤੁਸੀਂ ਉਸ ਨੂੰ ਕਰੋਸ ਦੇ ਸਾਹਮਣੇ ਲੈ ਜਾ ਕੇ ਪ੍ਰਾਰਥਨਾ ਕਰਦੇ ਹੋ ਅਤੇ ਤੁਹਾਡੇ ਅਨੁਸਾਰ ਉਸ ਦੇ ਗੁਨਾਹ ਮਾਫ ਹੋ ਜਾਂਦੇ ਹਨ। ਇਹ ਸੁਣ ਕੇ ਉਹ ਕਹਿਣ ਲੱਗੇ, ਜੇ ਤੁਹਾਨੂੰ ਸਾਡੀ ਇਹ ਗੱਲ ਚੰਗੀ ਲੱਗੀ ਹੈ ਤਾਂ ਤੁਸੀਂ ਕਿਉਂ ਨਹੀਂ ਈਸਾਈ ਬਣ ਜਾਂਦੇ? ਇਹ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਨੇ ਉੱਤਰ ਦਿੱਤਾ ਕਿ ਤੁਹਾਡੀ ਤਾਂ ਇੱਕ ਹੀ ਗੱਲ ਚੰਗੀ ਲੱਗੀ ਹੈ, ਜਦ ਕਿ ਸਿੱਖ ਧਰਮ ਦੀਆਂ ਸਾਰੀਆਂ ਗੱਲਾਂ ਹੀ ਚੰਗੀਆਂ ਹਨ। ਸਾਡੇ ਗੁਰੂ ਦਾ ਹੁਕਮ ਹੈ, ਕੋਈ ਬੰਦਾ ਪੰਜ ਪਿਆਰਿਆਂ ਦੇ ਸਾਹਮਣੇ ਹਾਜ਼ਰ ਹੋ ਕੇ ਆਪਣੇ ਗੁਨਾਹ ਮੰਨ ਲੈਂਦਾ ਹੈ ਤਾਂ ਉਸ ਨੂੰ ਮਾਫ ਕਰ ਦਿੱਤਾ ਜਾਂਦਾ ਹੈ। ਅਤੇ ਇਸ ਤਰ੍ਹਾਂ ਉਹਨਾਂ ਨੇ ਸਿੱਖ ਧਰਮ ਦੀਆਂ ਹੋਰ ਵੀ ਵਿਸ਼ੇਸ਼ਤਾਵਾਂ ਬਾਰੇ ਦੱਸਿਆ ਅਤੇ ਇਹ ਵੀ ਕਿਹਾ ਕਿ ਸਿੱਖ ਧਰਮ ਹਰ ਪੱਖੋਂ ਇੱਕ ਮੁਕੰਮਲ ਧਰਮ ਹੈ ਅਤੇ ਸਾਰੀ ਮਨੁੱਖਤਾ ਜਾਤੀ ਵਾਸਤੇ ਹੈ। ਇਸੇ ਦੌਰਾਨ ਹੀ ਉਹਨਾਂ ਵਿਚਕਾਰ ਇਹ ਵਿਚਾਰ ਹੋਈ ਕਿ ਹਰੇਕ ਵਿਅਕਤੀ ਦੇ ਜੀਵਨ ਬਾਰੇ ਪਹਿਲਾਂ ਹੀ ਸਭ ਕੁਝ ਲਿਖਿਆ ਹੋਇਆ ਹੁੰਦਾ ਹੈ। ਅਸੀਂ ਸਾਰੇ ਜੀਵ ਇੱਕ ਐਕਟਰ ਦੇ ਤੌਰ ਤੇ ਉਸ ਡਾਇਰੈਕਟਰ ਦੇ ਹੁਕਮ ਅਨੁਸਾਰ ਭਾਵ ਰੱਬ ਅਨੁਸਾਰ ਕੰਮ ਕਰਦੇ ਹਾਂ। ਪਰ ਫਾਦਰ ਸਾਹਿਬ ਇਸ ਗੱਲ ਨਾਲ ਸਹਿਮਤ ਨਹੀਂ ਸਨ ਅਤੇ ਆਖਣ ਲੱਗੇ ਕਿ ਮੈਨੂੰ ਹਿੰਦੁਸਤਾਨ ਵਿੱਚ ਆਇਆਂ 15 ਸਾਲ ਬੀਤ ਗਏ ਹਨ ਅਤੇ ਇਸ ਅਰਸੇ ਦੌਰਾਨ ਮੈਨੂੰ ਕਈ ਅਜਿਹੇ ਬੰਦੇ ਮਿਲੇ ਹਨ ਜਿਨ੍ਹਾਂ ਨੇ ਆਉਣ ਵਾਲੇ ਸਮਾਂ ਦੀਆਂ ਘਟਨਾਵਾਂ ਬਾਰੇ ਦੱਸਿਆ ਹੈ, ਪਰ ਉਹਨਾਂ ਵਿੱਚੋਂ ਇੱਕ ਵੀ ਪੂਰੀ ਨਹੀਂ ਹੋ ਸਕੀ। ਈਸਾਈ ਮਤ ਭਵਿੱਖ ਦੀਆਂ ਗੱਲਾਂ ਬਾਰੇ ਵਿਸ਼ਵਾਸ ਨਹੀਂ ਕਰਦਾ। ਅਤੇ ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਜੇਕਰ ਤੁਹਾਨੂੰ ਕੋਈ ਬੰਦਾ ਅਜਿਹਾ ਨਹੀਂ ਮਿਲਿਆ ਜਿਹੜਾ ਭਵਿੱਖ ਬਾਰੇ ਜਾਣਕਾਰੀ ਦੇ ਸਕਦਾ ਹੋਵੇ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਭਵਿੱਖ ਬਾਰੇ ਕੋਈ ਦੱਸ ਨਹੀਂ ਸਕਦਾ ਜਾਂ ਫਿਰ ਦੱਸਿਆ ਹੋਇਆ ਸਭ ਝੂਠ ਹੈ। ਇਹ ਸਭ ਵਾਰਤਾਲਾਪ ਅੰਗਰੇਜ਼ੀ ਵਿੱਚ ਹੁੰਦੀ ਗਈ ਅਤੇ ਇਸ ਤਰ੍ਹਾਂ ਗਰਮਾ ਗਰਮੀ ਦੌਰਾਨ ਸੋਢੀ ਹਰਭਜਨ ਸਿੰਘ ਜੀ ਦੇ ਮੂੰਹੋਂ ਇਹ ਵੀ ਨਿਕਲ ਗਿਆ ਕਿ ਮੈਂ ਅੱਜ ਤੁਹਾਨੂੰ ਭਵਿੱਖ ਦੀ ਗੱਲ ਦੱਸਦਾ ਹਾਂ, ਜੇਕਰ ਉਹ ਸੱਚ ਨਾ ਹੋਈ ਤਾਂ ਤੁਸੀਂ ਮੇਰਾ ਗਲਾ ਕੱਟ ਸਕਦੇ ਹੋ। ਇਹ ਸੁਣ ਕੇ ਫਾਦਰ ਸਾਹਿਬ ਕਹਿਣ ਲੱਗੇ, ਜੇਕਰ ਤੂੰ ਭਵਿੱਖ ਦੀ ਕੋਈ ਸਹੀ ਗੱਲ ਦੱਸ ਸਕਦਾ ਹੈ ਤਾਂ ਬੰਦਾ ਨਹੀਂ, ਕੋਈ ਸ਼ੈਤਾਨ ਹੈ ਅਤੇ ਸ਼ੈਤਾਨ ਦੀ ਸਾਡੇ ਗਿਰਜੇ ਵਿੱਚ ਕੋਈ ਜਗ੍ਹਾ ਨਹੀਂ ਹੈ। ਅਤੇ ਇਹ ਕਹਿ ਕੇ ਫਾਦਰ ਸਾਹਿਬ ਨੇ ਆਪਣੇ ਅਰਦਲੀ ਨੂੰ ਕਹਿ ਦਿੱਤਾ ਕਿ ਇਸ ਨੂੰ ਕੰਨੋਂ ਫੜ ਕੇ ਬਾਹਰ ਕੱਢ ਦਿਓ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਫਾਦਰ ਤੁਸੀਂ ਜੋ ਮਰਜ਼ੀ ਕਰ ਲਿਓ, ਪਰ ਮੈਂ ਇਹ ਵਿਸ਼ਵਾਸ ਨਾਲ ਕਹਿਣ ਲੱਗਾ ਹਾਂ ਕਿ ਤੂੰ ਮੈਨੂੰ ਅੱਜ ਉਸ ਕਬਰ ਦਾ ਚਾਰਜ ਨਹੀਂ ਦੇ ਸਕੇਂਗਾ। ਇਹ ਗੱਲ ਸੁਣਦਿਆਂ ਹੀ ਫਾਦਰ ਸਾਹਿਬ ਹੋਰ ਰੋਹ ਵਿੱਚ ਆ ਗਏ ਅਤੇ ਕਹਿਣ ਲੱਗੇ ਕਿ ਲਓ, ਇਸ ਕਬਰ ਦਾ ਚਾਰਜ ਤਾਂ ਮੈਂ ਅੱਜ ਹੀ ਦਿਆਂਗਾ। ਉਸਨੇ ਸੈਕਟਰੀ ਸਾਹਿਬ ਤੋਂ ਤੁਰੰਤ ਹੀ ਰੇਲਵੇ ਸਟੇਸ਼ਨ ਤੋਂ ਬੁਲਾਉਣ ਵਾਸਤੇ ਆਪਣੇ ਅਰਦਲੀ ਨੂੰ ਹੁਕਮ ਦੇ ਦਿੱਤਾ, ਕਿਉਂਕਿ ਉੱਥੋਂ ਦਾ ਸੈਕਟਰੀ ਰੇਲਵੇ ਵਿੱਚ ਮੁਲਾਜ਼ਮ ਸੀ। ਅਰਦਲੀ ਨੇ ਵਾਪਸ ਆ ਕੇ ਦੱਸਿਆ ਕਿ ਸੈਕਟਰੀ ਦਾ ਇੱਕ ਅਫਸਰ 12 ਵਜੇ ਦੀ ਟ੍ਰੇਨ ਰਾਹੀਂ ਆ ਗਿਆ ਹੈ ਅਤੇ ਉਹ 2 ਵਜੇ ਦੀ ਗੱਡੀ ਵਿੱਚ ਵਾਪਸ ਚਲਾ ਜਾਵੇਗਾ, ਇਸ ਲਈ ਉਹ ਉਸ ਦੇ ਪਿੱਛੇ ਆ ਸਕੇਗਾ। ਇਹ ਸੁਣ ਕੇ ਫਾਦਰ ਨੇ ਕਿਹਾ, ਕੋਈ ਪਰਵਾਹ ਨਹੀਂ, ਮੈਂ ਇਕੱਲਾ ਹੀ ਚਾਰਜ ਦੇ ਸਕਦਾ ਹਾਂ, ਇਹ ਕਿਹੜਾ ਭਾਰੀ ਕੰਮ ਹੈ। ਇਹ ਕਹਿ ਫਾਦਰ ਸਾਹਿਬ ਨੇ ਕਾਹਲੀ ਨਾਲ ਕਬਰਾਂ ਵਾਲਾ ਰਜਿਸਟਰ, ਜਿਸ ਵਿੱਚ ਮੁਰਦਿਆਂ ਬਾਰੇ ਵਿਸਥਾਰ ਦਰਜ ਸੀ, ਕੱਢਿਆ ਅਤੇ ਉਸ ਕਬਰ ਦਾ ਨੰਬਰ 494 ਸੀ, ਜਿਸ ਦਾ ਸੋਢੀ ਹਰਭਜਨ ਸਿੰਘ ਨੂੰ ਚਾਰਜ ਦੇਣਾ ਸੀ, ਅਤੇ ਉਹ ਦੋਨੋਂ ਕਬਰਸਤਾਨ ਵੱਲ ਚੱਲ ਪਏ। ਗਰਮੀ ਦੇ ਦਿਨ ਸਨ, ਰਾਜਸਥਾਨ ਦਾ ਰੇਤਲਾ ਇਲਾਕਾ ਸੀ, ਉੱਪਰੋਂ ਸਿਖਰ ਦੁਪਹਿਰ, ਕਬਰਸਤਾਨ ਦੇ ਰਾਹ ਵਿੱਚ ਕੋਈ ਦਰਖਤ ਵੀ ਨਹੀਂ ਸੀ। ਫਾਦਰ ਸਾਹਿਬ ਗੁੱਸੇ ਵਿੱਚ ਆਏ ਹੋਏ ਆਪਣਾ ਪਸੀਨਾ ਪੂੰਝਦੇ ਹੋਏ ਅੱਗੇ ਵਧ ਰਹੇ ਸਨ ਅਤੇ ਸੋਢੀ ਹਰਭਜਨ ਸਿੰਘ ਜੀ ਸਤਿਗੁਰੂ ਦਾ ਆਸਰਾ ਲੈਂਦੇ ਹੋਏ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਪਿੱਛੇ ਪਿੱਛੇ ਜਾ ਰਹੇ ਸਨ। 2 ਕੁ ਮੀਲ ਤੇ ਕਬਰਸਤਾਨ ਆ ਜਾਣ ਤੇ 494 ਨੰਬਰ ਦੀ ਕਬਰ ਲੱਭਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ, ਪਰ ਜਿਸ ਪਾਸੇ ਫਾਦਰ ਸਾਹਿਬ ਕਬਰ ਲੱਭ ਰਹੇ ਸਨ ਉਸ ਪਾਸੇ ਤਾਂ ਕਬਰ ਨਹੀਂ ਲੱਭੀ। ਆਖਰ ਉਹਨਾਂ ਨੇ ਚੌਂਕੀਦਾਰ ਤੋਂ ਪੁੱਛਿਆ ਕਿ ਉਹ ਕਬਰ ਕਿੱਧਰ ਹੈ ਜਿਸ ਨੂੰ ਕੁਝ ਦਿਨ ਪਹਿਲਾਂ ਹੀ ਸਫੇਦੀ ਕੀਤੀ ਗਈ ਸੀ। ਚੌਂਕੀਦਾਰ ਨੇ ਦੱਸਿਆ, ਉਹ ਤਾਂ ਦੂਸਰੇ ਕੋਨੇ ਵਿੱਚ ਹੈ, ਇੱਧਰ ਨਹੀਂ। ਸੋ ਉਹ ਦੋਨੋਂ ਜਾਣੇ ਦੂਸਰੇ ਪਾਸੇ ਜਾ ਕੇ ਕਬਰ ਨੂੰ ਲੱਭਣ ਲੱਗੇ ਅਤੇ ਜਦੋਂ 490 ਨੰਬਰ ਦੀ ਕਬਰ ਮਿਲੀ ਤਾਂ ਉਸੇ ਦੀ ਸੇਵ ਵਿੱਚ ਉਹ ਅੱਗੇ ਤੁਰੀ ਗਏ। ਨੰਬਰ ਵੱਧ ਰਿਹਾ ਸੀ ਅਤੇ ਫਾਦਰ ਖੁਸ਼ ਹੋ ਰਿਹਾ ਸੀ, ਪਰ ਸੋਢੀ ਹਰਭਜਨ ਸਿੰਘ ਜੀ ਆਪਣੇ ਮਨ ਅੰਦਰ ਇਹੀ ਅਰਦਾਸਾਂ ਕਰ ਰਹੇ ਸਨ, ਸੱਚੇ ਪਾਤਸ਼ਾਹ ਅੱਜ ਤੁਸੀਂ ਹੀ ਮੇਰੀ ਲਾਜ ਰੱਖਣਾ, ਅਤੇ ਇਹੀ ਤੁਕ ਪੜ੍ਹ ਰਹੇ ਸਨ। ਤਾਂ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ, 490 ਨੰਬਰ ਤੇ ਜਾ ਕੇ ਉਹ ਕਤਾਰ ਖਤਮ ਸੀ ਅਤੇ ਜਦੋਂ ਉਹਨਾਂ ਨੇ ਖੱਬੇ ਸੱਜੇ ਦੇਖਿਆ ਪਰ 494 ਨੰਬਰ ਉੱਥੇ ਨਹੀਂ ਸੀ, ਇਸ ਲਈ ਮੁੜ ਅਗਲੀ ਕਤਾਰ ਦੇ ਮੁੜ ਤੇ ਜਾਣਾ ਪੈਣਾ ਸੀ। ਸ਼ਾਇਦ ਸੋਢੀ ਹਰਭਜਨ ਸਿੰਘ ਜੀ ਦੀ ਅਰਦਾਸ ਪ੍ਰਵਾਨ ਹੋ ਗਈ ਸੀ। ਸਾਹਿਬ ਬਹਾਦਰ ਥੱਕਿਆ ਟੁੱਟਿਆ ਹੋਇਆ ਸੀ ਅਤੇ ਕਹਿਣ ਲੱਗਾ, ਮੈਨੂੰ ਜਾਪਦਾ ਹੈ ਇਹ ਕੰਮ ਨਹੀਂ ਬਣਨਾ। ਇਹ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਅੰਦਰੋਂ ਅੰਦਰ ਖੁਸ਼ ਹੋਣ ਲੱਗੇ, ਪਰ ਉੱਪਰੋਂ ਫਾਦਰ ਸਾਹਿਬ ਨੇ ਕਿਹਾ ਕਿ ਹੁਣ 5 ਵੱਜ ਗਏ ਹਨ, ਮੌਸਮ ਕੁਝ ਠੰਡਾ ਹੋ ਗਿਆ ਹੈ ਅਤੇ ਮੇਰੀ ਅਖੀਰਲੀ ਬੱਸ ਵਿੱਚ ਹਲੇ ਕਾਫੀ ਦੇਰ ਹੈ, ਇਸ ਲਈ ਥੋੜਾ ਚਿਰ ਹੋਰ ਕੋਸ਼ਿਸ਼ ਕਰ ਲਈਏ ਤਾਂ ਜੋ ਦੁਬਾਰਾ ਨਾ ਆਉਣਾ ਪਵੇ। ਪਰ ਕਿੱਥੇ, ਫਾਦਰ ਕਹਿਣ ਲੱਗਾ, ਹੁਣ ਤਾਂ ਚਾਹੇ ਇੰਗਲੈਂਡ ਦਾ ਬਾਦਸ਼ਾਹ ਵੀ ਆ ਕੇ ਕਿਉਂ ਨਾ ਕਹੇ, ਮੈਂ ਹੋਰ ਦੇਰ ਨਹੀਂ ਠਹਿਰਾਂਗਾ ਅਤੇ ਉਹ ਵਾਪਸ ਮੁੜ ਪਿਆ। ਸੋਢੀ ਹਰਭਜਨ ਸਿੰਘ ਜੀ ਨੇ ਵੀ ਸੱਚੇ ਪਾਤਸ਼ਾਹ ਦਾ ਧੰਨਵਾਦ ਕੀਤਾ ਅਤੇ ਵਾਪਸ ਆ ਗਏ। ਗਿਰਜੇ ਵਿੱਚ ਪਹੁੰਚ ਕੇ ਉਹਨਾਂ ਨੇ ਸ਼ਵੈਕਸ ਪਿਵਾਈ ਅਤੇ ਜਾਣ ਲੱਗਿਆਂ ਸੋਢੀ ਹਰਭਜਨ ਸਿੰਘ ਜੀ ਨਾਲ ਹੱਥ ਮਿਲਾਉਂਦੇ ਹੋਏ ਆਖਣ ਲੱਗੇ ਕਿ ਜਦ ਤੂੰ ਇੱਥੇ ਆਇਆ ਸੀ ਤਾਂ ਮੈਂ ਤੈਨੂੰ ਇੱਕ ਸ਼ੈਤਾਨ ਸਮਝਿਆ ਸੀ, ਪਰ ਹੁਣ ਮੈਨੂੰ ਮਜਬੂਰ ਹੋ ਕੇ ਕਹਿਣਾ ਪੈਂਦਾ ਹੈ ਕਿ ਤੂੰ ਸ਼ੈਤਾਨ ਨਹੀਂ ਸੰਤ ਹੈ। ਪਰ ਇੱਕਦਮ ਰੁਕ ਕੇ ਉਹ ਕਹਿਣ ਲੱਗੇ, ਤੂੰ ਸੰਤ ਨਹੀਂ ਹੈ ਕਿਉਂਕਿ ਤੂੰ ਬਾਈਬਲ ਦੇ ਵਿਰੁੱਧ ਹੈ। ਉਸ ਤੋਂ ਬਾਅਦ ਤੀਸਰੇ ਦਿਨ ਹੀ ਸੋਢੀ ਹਰਭਜਨ ਸਿੰਘ ਜੀ ਨੂੰ ਚਿੱਠੀ ਮਿਲੀ ਕਿ ਤੂੰ ਅਗਲੇ ਦਿਨ ਆ ਕੇ ਉਸ ਕਬਰ ਦਾ ਚਾਰਜ ਲੈ ਲਵੀਂ। ਇਸ ਘਟਨਾ ਤੋਂ ਉਪਰੰਤ ਫਾਦਰ ਸਾਹਿਬ ਨੇ ਆਪਣੇ ਸਾਰੇ ਈਸਾਈ ਅਫਸਰਾਂ ਨੂੰ ਲਿਖ ਭੇਜਿਆ ਕਿ ਅੱਜ ਬਾਈਬਲ ਤੋਂ ਮੇਰਾ ਵਿਸ਼ਵਾਸ ਉੱਠ ਗਿਆ ਹੈ, ਕਿਉਂਕਿ ਇੱਥੇ ਇੱਕ ਅਜਿਹਾ ਬੰਦਾ ਆਇਆ ਸੀ ਜੋ ਉਸਨੇ ਭਵਿੱਖ ਬਾਰੇ ਵਾਕ ਕਿਹਾ ਉਹ ਪੂਰਾ ਹੋ ਗਿਆ ਹੈ, ਜਦਕਿ ਬਾਈਬਲ ਕਹਿੰਦੀ ਹੈ ਕਿ ਭਵਿੱਖਤ ਬਾਰੇ ਕੋਈ ਨਹੀਂ ਦੱਸ ਸਕਦਾ। ਇਹ ਖਬਰ ਸੁਣਦਿਆਂ ਹੀ ਹਿੰਦੁਸਤਾਨ ਦੇ ਸਭ ਤੋਂ ਵੱਡੇ ਫਾਦਰ, ਜਿਸ ਨੂੰ ਕਾਰਡੀਨਲ ਕਹਿੰਦੇ ਹਨ, ਹੋਰ ਸਾਥੀਆਂ ਸਮੇਤ ਉੱਥੇ ਪੁੱਜ ਗਏ ਅਤੇ ਉਹਨਾਂ ਸਾਰਿਆਂ ਨੇ ਫਾਦਰ ਨੂੰ ਬਹੁਤ ਸਮਝਾਇਆ ਅਤੇ ਉਹ ਸਾਰੇ ਇਕੱਠੇ ਹੋ ਕੇ ਸੋਢੀ ਹਰਭਜਨ ਸਿੰਘ ਜੀ ਕੋਲ ਪਹੁੰਚ ਗਏ ਅਤੇ ਫਾਦਰ ਬਰਾਊਨ ਨੇ ਉਹਨਾਂ ਨਾਲ ਸੋਢੀ ਹਰਭਜਨ ਸਿੰਘ ਜੀ ਦੀ ਜਾਣਕਾਰੀ ਕਰਵਾਈ। ਕਾਰਡੀਨਲ ਕਹਿਣ ਲੱਗਿਆ ਕਿ ਅਸੀਂ ਤੇਰੇ ਨਾਲ ਕੁਝ ਵਾਰਤਾਲਾਪ ਕਰਨਾ ਚਾਹੁੰਦੇ ਹਾਂ ਅਤੇ ਇਸ ਮੰਤਵ ਲਈ ਸ਼ਾਮ 6 ਵਜੇ ਦਾ ਸਮਾਂ ਗਿਰਜੇ ਵਿੱਚ ਨਿਸ਼ਚਿਤ ਕੀਤਾ ਗਿਆ ਹੈ। ਪਰ ਕਿਸੇ ਕਾਰਨ ਵਜੋਂ ਸੋਢੀ ਹਰਭਜਨ ਸਿੰਘ ਜੀ ਨਿਯਤ ਸਮੇਂ ਅਨੁਸਾਰ ਗਿਰਜੇ ਨਹੀਂ ਪਹੁੰਚੇ ਅਤੇ ਦੂਸਰੇ ਦਿਨ ਫਾਦਰ ਸਾਹਿਬ ਅਤੇ ਉਹ ਸਾਰੇ ਈਸਾਈ ਧਰਮ ਦੇ ਮੋਢੀ ਸੋਢੀ ਹਰਭਜਨ ਸਿੰਘ ਜੀ ਕੋਲ ਆਏ ਅਤੇ ਕਹਿਣ ਲੱਗੇ, ਅਸੀਂ ਤਾਂ ਤੈਨੂੰ ਬੜਾ ਚੰਗਾ ਆਦਮੀ ਸਮਝਦੇ ਸਾਂ, ਪਰ ਤੂੰ ਤਾਂ ਵਾਅਦਾ ਕਰਕੇ ਹੀ ਮੁੱਕਰ ਗਿਆ ਹੈ। ਜਿਸ ਦੇ ਉੱਤਰ ਵਿੱਚ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ ਕਿ ਕਾਰਡੀਨਲ ਸਾਹਿਬ, ਮੈਂ ਇਸ ਕਾਰਨ ਕਰਕੇ ਨਹੀਂ ਆਇਆ ਸੀ ਕਿ ਗਿਰਜਾ ਘਰ ਵਿੱਚ ਬੈਠ ਕੇ ਹੀ ਗਿਰਜੇ ਦੇ ਵਿਰੁੱਧ ਗੱਲਾਂ ਕਰਨੀਆਂ ਅਯੋਗ ਹਨ ਅਤੇ ਇਹ ਵੀ ਕਹਿ ਦਿੱਤਾ ਕਿ ਪਰਮੇਸ਼ਵਰ ਵੱਲੋਂ ਇਹ ਵੀ ਪਹਿਲਾਂ ਹੀ ਲਿਖਿਆ ਜਾਂ ਪ੍ਰੀ ਅਰੇਂਜ ਹੋਇਆ ਸੀ ਕਿ ਮੈਂ ਗਿਰਜੇ ਘਰ ਮਿੱਥੇ ਸਮੇਂ ਤੇ ਨਹੀਂ ਜਾਵਾਂਗਾ। ਸੋ ਇਹ ਫੈਸਲਾ ਹੋਇਆ ਸ਼ਨੀਵਾਰ ਸ਼ਾਮ ਨੂੰ 5 ਵਜੇ ਉਹ ਸਾਰੇ ਨੱਕੀ ਲੇਕ ਤੇ ਪੁੱਜ ਜਾਣਗੇ ਅਤੇ ਉੱਥੇ ਹੀ ਵਿਚਾਰ ਗੋਸ਼ਟੀ ਹੋਵੇਗੀ।
ਅਤੇ ਜਦੋਂ ਉਹ ਸਮਾਂ ਆਇਆ, ਇੱਕ ਭਾਈ ਪੇਸੂ ਰਾਮ ਸਿੰਧੀ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਸੋਢੀ ਹਰਭਜਨ ਸਿੰਘ ਜੀ ਨੇ ਨਿਸ਼ਚਿਤ ਦਿਨ ਤੇ ਨੱਕੀ ਲੇਕ ਵਿਖੇ ਜਾਣ ਤੋਂ ਪਹਿਲਾਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਦਾਸ ਦਾ ਅਤੇ ਉਹਨਾਂ ਈਸਾਈ ਫਾਦਰਾਂ ਦਾ ਕੀ ਮੁਕਾਬਲਾ ਹੈ। ਉਹ ਇੰਨੇ ਤਜਰਬੇਕਾਰ ਅਤੇ ਪੜ੍ਹੇ ਲਿਖੇ ਹਨ ਅਤੇ ਕਿੰਨੇ ਹੀ ਸਾਲ ਆਪਣੇ ਮਤ ਦਾ ਪ੍ਰਚਾਰ ਕਰਦਿਆਂ ਹੋ ਗਏ ਹਨ। ਮੈਂ ਉਹਨਾਂ ਦੇ ਸਾਹਮਣੇ ਕੀ ਉੱਤਰ ਦੇ ਸਕਾਂਗਾ? ਇਸ ਤਰ੍ਹਾਂ ਦੀਆਂ ਬੇਨਤੀਆਂ ਕਰਨ ਉਪਰੰਤ ਮੱਥਾ ਟੇਕ ਕੇ ਜਦੋਂ ਹੁਕਮਨਾਮਾ ਲਿਆ ਤਾਂ ਇਹੀ ਵਾਕ ਆਇਆ, ਚਤੁਰ ਦਿਸ਼ਾ ਕੀ ਨੋਬਲ ਆਪਣਾ ਸਿਰ ਉੱਪਰ ਕਰ ਧਾਰਿਓ। ਅਤੇ ਇਹ ਹੁਕਮਨਾਮਾ ਲੈਂਦਿਆਂ ਸਾਰ ਹੀ ਸੋਢੀ ਹਰਭਜਨ ਸਿੰਘ ਜੀ ਨੂੰ ਪ੍ਰਸੰਨਤਾ ਸਹਿਤ ਹੌਸਲਾ ਹੋ ਗਿਆ ਕਿ ਸੱਚੇ ਪਾਤਸ਼ਾਹ ਉਹਨਾਂ ਦੇ ਨਾਲ ਹਨ, ਘਬਰਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਸਤਿਗੁਰੂ ਜੀ ਨੂੰ ਆਪਣਾ ਸਾਥੀ ਬਣਾ ਕੇ ਸੋਢੀ ਹਰਭਜਨ ਸਿੰਘ ਜੀ ਨੱਕੀ ਲੇਕ ਉੱਤੇ ਪੁੱਜੇ ਅਤੇ ਉੱਥੇ ਵੇਖਿਆ ਕਿ ਉੱਥੇ 27 ਫਾਦਰ ਸਨ, ਜਿਨ੍ਹਾਂ ਵਿੱਚੋਂ 22 ਤਾਂ ਬਲਰ ਕੰਢੇ ਤੇ ਬੈਠੇ ਹੋਏ ਸਨ। ਸੋਢੀ ਹਰਭਜਨ ਸਿੰਘ ਜੀ ਨੇ ਕਾਰਡੀਨਲ ਨੂੰ ਬੇਨਤੀ ਕੀਤੀ ਕਿ ਤੁਸੀਂ ਤਾਂ ਕਈ ਹੋ, ਪਰ ਮੈਂ ਤਾਂ ਇਕੱਲਾ ਹਾਂ, ਇਸ ਲਈ ਮੇਰੇ ਨਾਲ ਇੱਕ ਸਮੇਂ ਇੱਕ ਬੰਦਾ ਹੀ ਗੱਲ ਕਰੇ। ਕਾਰਡੀਨਲ ਨੇ ਕਿਹਾ ਕਿ ਬਾਕੀ ਕੋਈ ਨਹੀਂ ਬੋਲੇਗਾ ਅਤੇ ਬਹਿਸ ਕੇਵਲ ਮੇਰੇ ਅਤੇ ਤੇਰੇ ਵਿੱਚ ਹੀ ਹੋਵੇਗੀ। ਇਹ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਨੂੰ ਹੋਰ ਹੌਸਲਾ ਹੋ ਗਿਆ ਕਿ ਸਤਿਗੁਰੂ ਜੀ ਅੰਗ ਸੰਗ ਹਨ ਅਤੇ ਮੇਰੀ ਸਹਾਇਤਾ ਕਰ ਰਹੇ ਹਨ। ਸੋਢੀ ਹਰਭਜਨ ਸਿੰਘ ਜੀ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਹਿਬ ਬਹਾਦਰ, ਸਾਡੀ ਬਹਿਸ ਕੇਵਲ ਇਸ ਗੱਲ ਉੱਤੇ ਹੈ ਕਿ ਕੋਈ ਬੰਦਾ ਆਉਣ ਵਾਲੇ ਸਮੇਂ ਬਾਰੇ ਕੁਝ ਨਹੀਂ ਦੱਸ ਸਕਦਾ, ਪਰ ਜੇਕਰ ਮੈਂ ਤੁਹਾਡੇ ਬੀਤੇ ਸਮੇਂ ਪਾਸਟ ਦੀ ਕੋਈ ਗੱਲ ਦੱਸ ਦੇਵਾਂ ਤਾਂ ਤੁਸੀਂ ਆਪ ਹੀ ਸਮਝ ਲਿਓ ਕਿ ਮੈਂ ਤੁਹਾਡੇ ਭਵਿੱਖ ਬਾਰੇ ਵੀ ਦੱਸ ਸਕਦਾ ਹਾਂ। ਇਸ ਉਪਰੰਤ ਸੋਢੀ ਹਰਭਜਨ ਸਿੰਘ ਜੀ ਨੇ ਕੋਲ ਖੜੀ ਉਹਨਾਂ ਵਿੱਚੋਂ ਇੱਕ ਸੁਪੀਰੀਅਰ ਮਦਰ ਨੂੰ ਇੱਕ ਸਵਾਲ ਕਰ ਦਿੱਤਾ ਕਿ ਤੂੰ ਕਿਸ ਤਰ੍ਹਾਂ ਚਿੱਟੇ ਕਾਲੇ ਪਹਿਰਾਵੇ ਦੇ ਪਰਦੇ ਵਿੱਚ ਕੀ ਕੀ ਕਰਤੂਤਾਂ ਕੀਤੀਆਂ ਹਨ। ਸਤਿਗੁਰੂ ਜੀ ਦੀ ਐਸੀ ਕਿਰਪਾ ਹੋਈ ਕਿ ਉਹ ਉਹਨਾਂ ਦਾ ਸਵਾਲ ਸੁਣ ਕੇ ਝਿਜਕ ਗਈ, ਕਿਉਂਕਿ ਹਰੇਕ ਬੰਦੇ ਨੇ ਕੋਈ ਨਾ ਕੋਈ ਕਾਲਾ ਕਰਮ ਕੀਤਾ ਹੀ ਹੁੰਦਾ ਹੈ, ਚਾਹੇ ਉਹ ਬਾਹਰੋਂ ਕਿੰਨਾ ਹੀ ਚੰਗਾ ਕਿਉਂ ਨਾ ਬਣਿਆ ਫਿਰੇ। ਉਹ ਚੁੱਪ ਰਹੀ ਤਾਂ ਸੋਢੀ ਹਰਭਜਨ ਸਿੰਘ ਜੀ ਨੇ ਗੱਜ ਕੇ ਪੁੱਛਿਆ ਕਿ ਤੂੰ ਹਾਂ ਜਾਂ ਨਾ ਵਿੱਚ ਜਵਾਬ ਦੇ। ਉਹ ਹਾਲੇ ਸੋਚਦੀ ਹੀ ਪਈ ਸੀ ਕਿ ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਦੂਜੀ ਮਦਰ ਵੱਲ ਵੇਖ ਕੇ ਇਹੀ ਸਵਾਲ ਕਰ ਦਿੱਤਾ ਅਤੇ ਸਤਿਗੁਰੂ ਜੀ ਦੀ ਕਿਰਪਾ ਦਾ ਐਸਾ ਪ੍ਰਭਾਵ ਪਿਆ ਕਿ ਉਹ ਵੀ ਡਰ ਗਈ। ਉਧਰ ਕਾਰਡੀਨਲ ਵੀ ਦੇਖ ਰਿਹਾ ਸੀ ਕਿ ਕਿਧਰੇ ਮੈਨੂੰ ਵੀ ਇਹ ਸਵਾਲ ਨਾ ਕਰ ਦਵੇ। ਮੌਕਾ ਦੇਖ ਕੇ ਉਹ ਇੱਕਦਮ ਸੋਢੀ ਹਰਭਜਨ ਸਿੰਘ ਜੀ ਦੇ ਗਲੇ ਲੱਗ ਕੇ ਕਹਿਣ ਲੱਗਾ, ਤੁਹਾਡੇ ਗੁਰੂ ਨਾਨਕ ਬਹੁਤ ਵੱਡੇ ਸਨ, ਅਫਸੋਸ ਹੈ ਸਾਡੇ ਮੁਲਕ ਵਿੱਚ ਪੈਦਾ ਨਹੀਂ ਹੋਏ। ਜੇਕਰ ਸਾਡੇ ਮੁਲਕ ਵਿੱਚ ਪੈਦਾ ਹੋਏ ਹੁੰਦੇ ਤਾਂ ਅੱਜ ਅਸੀਂ ਕੁੱਲ ਦੁਨੀਆ ਨੂੰ ਸਿੱਖ ਬਣਾ ਲੈਣਾ ਸੀ। ਇਸ ਲਈ ਚੰਗਾ ਇਹੀ ਹੈ ਕਿ ਅਸੀਂ ਕੋਈ ਬਹਿਸ ਨਾ ਕਰੀਏ। ਉਹਨਾਂ ਨੇ ਸੋਢੀ ਹਰਭਜਨ ਸਿੰਘ ਜੀ ਨਾਲ ਹੱਥ ਮਿਲਾਏ ਅਤੇ ਸੋਢੀ ਹਰਭਜਨ ਸਿੰਘ ਜੀ ਨੇ ਉਥੋਂ ਸਤਿਗੁਰੂ ਜੀ ਦੀ ਮਿਹਰ ਨਾਲ ਫਤਿਹ ਪਾ ਕੇ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕੀਤਾ ਅਤੇ ਘਰ ਆ ਗਏ। ਇਸ ਤਰ੍ਹਾਂ ਸਤਿਗੁਰੂ ਜੀ ਆਪਣਾ ਬਿਰਦ ਪਾਲਦੇ ਹਨ ਜਿਹੜੇ ਉਹਨਾਂ ਦਾ ਆਸਰਾ ਲੈਂਦੇ ਹਨ।
ਉਸੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸੋਢੀ ਹਰਭਜਨ ਸਿੰਘ ਜੀ ਦੀ ਕਥਾ ਦਾ ਪ੍ਰੋਗਰਾਮ ਸੀ ਅਤੇ ਇਹ ਵਾਰਤਾ ਉਹਨਾਂ ਨੇ ਸੰਗਤ ਵਿੱਚ ਸੁਣਾਈ, ਜਿਸ ਤੇ ਇੱਕ ਸਿੰਧਣ ਬੀਬੀ ਖੜੀ ਹੋ ਕੇ ਪੁੱਛਣ ਲੱਗੀ, ਕੀ ਤੁਸੀਂ ਸੱਚਮੁੱਚ ਹੀ ਜੋਤਸ਼ੀ ਹੋ? ਤਾਂ ਇਹ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਮੈਂ ਤਾਂ ਕੁਝ ਨਹੀਂ ਜਾਣਦਾ, ਇਹ ਤਾਂ ਸਭ ਸਤਿਗੁਰੂ ਜੀ ਦੀ ਵਡਿਆਈ ਹੈ, ਉਹਨਾਂ ਦਾ ਹੀ ਫਰਮਾਨ ਹੈ, ਆਪਣੇ ਸੇਵਕ ਕੀ ਆਪੈ ਰਾਖੈ ਆਪੈ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠਤਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।